ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਟਾ ਕੇ ਕੀੜੇ ਪਵਹਿ ਵਿਚਿ ਵਿਸਟਾ ਸੇ ਵਿਸਟਾ ਮਾਹਿ ਸਮਾਇ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਤੀਸਰੇ ਮਹਾਰਾਜ ਜੀ ਦੀ ਰਚਿਤ ਪਵਿੱਤਰ ਗੁਰਬਾਣੀ ਹੈ। ਆਪ ਜੀ ਫਰਮਾਉਣਾ ਕਰਦੇ ਹੋ ਕਿ ਜਿਹੜੇ ਗੰਦਗੀ ਦੇ ਕੀੜੇ ਹੁੰਦੇ ਨੇ, ਉਹ ਗੰਦਗੀ ਹੀ ਪਸੰਦ ਕਰਦੇ ਨੇ ਤੇ ਗੰਦਗੀ ਦੇ ਵਿੱਚ ਹੀ ਮਰ ਜਾਂਦੇ ਨੇ, ਸਮਾ ਜਾਂਦੇ ਨੇ ਇੱਕ ਦਿਨ। ਇਸ ਤਰ੍ਹਾਂ ਜਿਹੜੇ ਬੁਰੇ ਨੇ, ਉਹਨਾਂ ਨੂੰ ਬੁਰਿਆਈ ਹੀ ਪਸੰਦ ਹੁੰਦੀ ਹੈ। ਇੱਕ ਦਿਨ ਪਾਪ ਕਰਦੇ ਕਰਦੇ ਪਾਪ ਦੇ ਵਿੱਚ ਰਹਿੰਦੇ, ਪਾਪ ਬਣ ਜਾਂਦੇ ਨੇ ਤੇ ਆਪਣੇ ਮਾੜੇ ਅੰਤ ਨੂੰ ਹਾਸਲ ਕਰ ਲੈਂਦੇ ਨੇ। ਇੱਦਾਂ ਹੀ ਜਿਹੜੇ ਚੰਗੇ ਹੁੰਦੇ ਨੇ, ਚੰਗਿਆਂ ਨਾਲ ਜੁੜੇ ਰਹਿੰਦੇ ਨੇ ਤੇ ਚੰਗੀ ਸਿੱਖਿਆ ਹਾਸਲ ਕਰਦੇ ਨੇ ਤੇ ਜਨਮ ਮਰਨ ਤੋਂ ਮੁਕਤ ਹੋ ਜਾਂਦੇ ਨੇ। ਇਹ ਸਿੱਖਿਆ ਇਸ ਕਰਕੇ ਹੈ ਕਿ ਕਿਸੇ ਨੂੰ ਮਾੜਾ ਦੇਖ ਕੇ ਉਹਦੀ ਮਾੜੀ ਸੋਚ ਤੇ ਨਾ ਜਾਓ, ਉਸ ਤੇ ਤਰਸ ਕਰੋ ਕਿ ਅੱਲਾਹ ਪਾਕ ਵਾਹਿਗੁਰੂ, ਇਹਨੂੰ ਬਖਸ਼ ਦਿਓ, ਇਹਨੂੰ ਬਖਸ਼ ਦਿਓ, ਇਹਨੂੰ ਬਖਸ਼ ਦਿਓ।